ਅੱਜ
ਹਨੂਮਾਨ ਖਾੜੇ ਦੀ ਜਿੰਨੀ ਵੀ ਟੀਮ ਮੇਰੀ ਆਵਾਜ਼ ਸੁਣ ਰਹੀ, ਪਲੀਜ਼ ਸਟੇਜ ਤੇ ਪਹੁੰਚੋ।
ਅੱਜ ਕਾਂਗਰਸ ਪਾਰਟੀ ਦੇ ਮੇਅਰ ਸਾਹਿਬ, ਸਾਰੀ ਕਾਂਗਰਸ ਪਾਰਟੀ ਮਾਤਾ ਸ਼ੇਰਾਂ ਵਾਲੀ ਕਲੱਬ ਮੀਆਂ ਮਹੱਲੇ ਵਾਲਿਆਂ ਨੂੰ ਮੁਬਾਰਕਬਾਦ ਦੇਣ ਆਈ ਆ, ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਦੀ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕੱਢਦੇ ਆ ਔਰ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ।
ਲਾਇਨਸ ਕਲੱਬ ਤੋਂ ਲਾਇਨਸ ਕਲੱਬ ਤੋਂ ਜਿਹੜੇ ਵੀ ਸਾਡੇ ਮੈਂਬਰ ਸਾਹਿਬਾਨ ਆਵਾਜ਼ ਸੁਣ ਰਹੇ, ਪਲੀਜ਼ ਸਟੇਜ ਤੇ ਪਹੁੰਚੋ। ਇਹ ਹਨੂਮਾਨ ਖਾੜੇ ਤੋਂ ਸਾਡੇ ਟੀਨੂ ਜੀ ਬਹੁਤ ਮਿਹਨਤੀ ਸਮਾਜਿਕ ਇਨਸਾਨ ਨੇ।
ਪੀਐਸ ਹਰ ਸਾਲ ਦੀ ਤਰ੍ਹਾਂ ਮਹਾਕਾਲ ਨੂੰ ਪੂਰੇ ਸ਼ਹਿਰ 'ਚ ਯਾਦ ਕਰਾਇਆ ਜਾ ਰਿਹਾ ਹੈ ਔਰ ਮਹਾਕਾਲ ਮਿਹਰ ਭਰਿਆ ਹੱਥ ਰੱਖੇ, ਸ਼ੰਕਰ ਭਗਵਾਨ ਦੀ ਕਿਰਪਾ ਸਦਾ ਬਣੀ ਰਹੇ, ਮਹਾਰਾਜ ਮਾਤਾ ਦੀ ਸ਼ਿ- ਕਿਰਪਾ ਬਣੀ ਰਹੇ, ਪੂਰੇ ਸ਼ਹਿਰ ਦੇ ਉੱਤੇ ਪੂਰੀ ਸ਼ਾਂਤੀ ਰਵੇ ਔਰ ਖੁਸ਼ਹਾਲੀ ਰਵੇ।
ਅਸ਼ਵਨੀ ਸ਼ਰਮਾ ਜੀ ਸਟੇਜ ਤੇ ਪਹੁੰਚ ਚੁੱਕੇ ਨੇ। ਇਹ ਹਨੂਮਾਨ ਖਾੜੇ ਦੀ ਟੀਮ ਸਟੇਜ ਤੇ ਆ ਚੁੱਕੀ ਹੈ ਜੀ, ਬਹੁਤ ਬਹੁਤ ਧੰਨਵਾਦ
ਅਸੀਂ ਅੱਜ ਸਾਰੇ ਜਣੇ ਵਧਾਈ ਦੇ ਵਧਾਈ ਦੇਣ ਆਏ ਆ ਔਰ ਇਹ ਵਧਾਈ ਦੇ ਪਾਤਰ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮਹਾਕਾਲ ਦੀ ਯਾਤਰਾ ਬੜੀ ਧੂਮਧਾਮ ਨਾਲ ਕਰਦੇ ਆ।
ਹਰ ਮਹਾਦੇਵ, ਅਗਲੀ ਸੰਧੂ ਬਹੁਤ ਬਹੁਤ ਗੋਰੀ ਸੰਧੂ ਜੀ ਔਰ ਤਿਵਾਰੀ ਸਾਹਿਬ ਇਹ ਪ੍ਰੈਸ ਤੋਂ ਹੈ ਜੀ, ਪਲੀਜ਼ ਸਟੇਜ ਤੇ ਪਹੁੰਚਣ।
ਹਰ ਹਰ ਮਹਾਦੇਵ।
ਅੱਜ ਮਾਂ ਸ਼ੇਰਾਂ ਵਾਲੀ ਕਲੱਬ ਮੀਆਂ ਮਹੱਲੇ ਵਾਲੇ ਹਰ ਸਾਲ ਦੀ ਤਰ੍ਹਾਂ ਮਹਾਂਕਾਲ ਯਾਤਰਾ ਕੱਢਦੇ ਆ।
ਲਾਇਨਸ ਕਲੱਬ ਵਾਲੇ ਜੇ ਮੇਰੀ ਆਵਾਜ਼ ਸੁਣਦੇ, ਪਲੀਜ਼ ਸਟੇਜ ਤੇ ਪਹੁੰਚੋ।
ਅੱਜ ਵੀ ਇਹਨਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਣ ਬਖਸ਼ਿਆ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਸੇ ਤਰ੍ਹਾਂ ਹੀ ਮਹਾਂਕਾਲ ਦੀ ਯਾਤਰਾ ਕੱਢਦੇ ਰਹਿਣ ਤੇ ਦਿਨ ਬ ਦਿਨ ਤਰੱਕੀਆਂ ਕਰਦੇ ਰਹਿਣ।
ਸ਼ਿਵ ਸ਼ਕਤੀ ਸੇਵਾ ਕਲੱਬ ਤੋਂ ਜਿੰਨੇ ਵੀ ਮੈਂਬਰ ਸਾਹਿਬਾਨ ਆਏ ਨੇ, ਪਲੀਜ਼ ਸਟੇਜ ਤੇ ਪਹੁੰਚੋ।
ਮੈਂ ਇੱਕ ਵਾਰੀ ਇਹਨਾਂ ਸਾਰੀ ਕਲੱਬ ਨੂੰ ਵਧਾਈ ਦਿੰਦਾ ਕਿ ਇਹ ਸ਼ਹਿਰ ਦੀ ਸੁੱਖ ਸ਼ਾਂਤੀ ਦੇ ਲਈ ਇਹ ਹਰ ਵਾਰੀ ਯਾਤਰਾ ਕਰਦੇ ਆ।
ਇਹਨਾਂ ਦਾ ਹਰ ਹਰ ਮਹਾਦੇਵ। ਇਹਨਾਂ ਕੋਟਨ ਕੋਟ ਧੰਨਵਾਦ, ਹਰ ਸਾਲ ਲੰਗਰ ਦੀ ਸੇਵਾ ਕਰਦੇ ਨੇ ਜੀ ਸ਼ਿਵ ਸ਼ਕਤੀ ਸੇਵਾ ਕਲੱਬ ਤੋਂ, ਪਲੀਜ਼ ਸਟੇਜ ਤੇ ਪਹੁੰਚਣ।
ਇਹਨਾਂ ਦਾ ਬਹੁਤ ਧੰਨਵਾਦੀ ਜੀ।
ਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸ਼ੋਭਾ ਯਾਤਰਾ, ਉਹ ਵੀ ਮਹਾਕਾਲ ਦੀ।
ਅੱਜ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਪੂਰੀ ਇਸ ਕਲੱਬ ਨੂੰ ਔਰ ਜਿਨ੍ਹਾਂ ਨੇ ਪੂਰੀ ਟੀਮ ਨੇ ਇੰਨੀ ਮਿਹਨਤ ਕਰਕੇ ਅੱਜ ਮਹਾਂਕਾਲ ਦੀ ਇਹ ਸ਼ੋਭਾ ਯਾਤਰਾ ਜੋ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਔਰ ਵਿਰਾਟ ਰੂਪ ਦੇ ਵਿੱਚ ਇਹਨਾਂ ਨੇ ਆਯੋਜਨ ਕੀਤਾ, ਕਿਸ ਤਰ੍ਹਾਂ ਬਹੁਤ ਸੁੰਦਰ ਝਾਕੀਆਂ ਦਾ ਔਰ ਬਟਾਲੇ ਦੇ ਵਿੱਚ ਇਹ ਮਹਾਂਕਾਲ ਦੀ ਯਾਤਰਾ ਇੱਕ ਅਲੱਗ ਸਵਰੂਪ ਲੈ ਕੇ ਅੱਜ ਨਿਕਲੀ ਆ ਔਰ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਕਲੱਬ ਦੇ ਮੈਂਬਰ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ।
ਟੀਨੂ ਭਾਜੀ ਪਲੀਜ਼ ਸਟੇਜ ਤੇ ਆਓ ਜੀ। ਟੀਨੂ ਭਾਜੀ ਪੰਜਾਬ ਪਾਵਰ ਨਿਊਜ਼ ਤੋਂ, ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਰਕੇਸ਼ ਭਾਟੀਆ ਜੀ, ਪ੍ਰਧਾਨ ਮਾ ਜੈ ਮਾਂ ਸ਼ੇਰਾਂ ਵਾਲੀ ਕਲੱਬ ਤੋਂ,
ਮੈਂ ਇੱਕ ਵਾਰ ਦਿਲੋਂ ਮੁਬਾਰਕਬਾਦ ਦਿੰਦਾ ਔਰ ਮੈਂ ਮਹਾਂਕਾਲ ਭਗਵਾਨ ਜੀ ਅੱਗੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ, ਅਰਦਾਸ ਕਰਦਾ ਕਿ ਬਟਾਲਾ ਵਾਸੀਆਂ ਦੇ ਉੱਤੇ ਆਸ਼ੀਰਵਾਦ ਦੇਣ। ਇਹ ਸ਼ੋਭਾ ਯਾਤਰਾ ਦਾ ਮੇਨ ਮਕਸਦ ਏਕਤਾ, ਸਦਭਾਵਨਾ ਔਰ ਪਿਆਰ ਦਾ ਆਸ਼ੀਰਵਾਦ ਭਗਵਾਨ ਮਹਾਕਾਲ ਦਾ ਸਾਨੂੰ ਮਿਲੇ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਹਰ ਹਰ ਮਹਾਦੇਵ ਮਹਾਦੇਵ।
ਸਨਾਤਨ ਧਰਮ ਨੂੰ ਲੈ ਕੇ ਜਦੋਂ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ, ਉਹਦੇ ਬਾਰੇ ਤੁਸੀਂ ਥੋੜਾ ਜਿਹਾ ਦੱਸੋ।
ਜੈ ਮਾਂ ਸ਼ੇਰਾਂ ਵਾਲੀ ਕਲੱਬ ਦੇ ਜਿੰਨੇ ਮੈਂਬਰ ਮੈਂਬਰ ਸਾਹਿਬਾਨ ਨੇ, ਇਹ ਜਿਹੜਾ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਉੱਥੇ।
ਸਭ ਤੋਂ ਪਹਿਲਾਂ ਮਾਂ ਸ਼ੇਰਾਂ ਵਾਲੀ ਕਲੱਬ ਨੂੰ ਲੱਖ ਲੱਖ ਵਧਾਈਆਂ।
ਪਹੁੰਚੇ ਜੀ, ਇਹ ਬਾਹਰ ਰੱਥ ਦੇ ਕੋਲ ਪਹੁੰਚੇ ਜੀ।
ਕਿਉਂਕਿ ਇਹ ਕਲੱਬ ਦੇ ਸਾਰੇ ਸਦੱਸਿਆ ਵਾਕਈ ਵਧਾਈ ਦੇ ਮ- ਪਾਤਰ ਨੇ, ਕਿਉਂਕਿ ਮਹਾਮਾਈ ਨੇ, ਭਗਵਾਨ ਭੋਲੇ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ।
ਜੈ ਮਾਂ ਸ਼ੇਰਾਂ ਵਾਲੀ ਕਲੱਬ ਦੇ ਜਿੰਨੇ ਮੈਂਬਰ ਸਾਹਿਬਾਨ ਨੇ। ਆਸ਼ੂ ਸਚਦੇਵਾ ਜੀ,
ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦੀ ਤੀਸਰੀ ਭਵਿਆ ਯਾਤਰਾ ਹੈ ਤੇ ਇਹ ਤੀਸਰੀ ਭਵਿਆ ਯਾਤਰਾ ਦਾ ਆਯੋਜਨ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ।
ਰਜਤ ਸਰੀਨ ਜੀ, ਅਤੁਲ ਬਜਾਜ ਜੀ ਸਾਡੇ ਚ ਪਹੁੰਚ ਚੁੱਕੇ ਨੇ, ਬਹੁਤ ਬਹੁਤ ਧੰਨਵਾਦ।
ਜਿਵੇਂ ਬਟਾਲਾ ਤੁਸੀਂ ਜਾਣਦੇ ਹੋ ਮਾਂ ਭਗਵਤੀ ਦਾ ਵੀ ਵਾਸ ਆ ਤੇ ਅਚਲੇਸ਼ਵਰ ਧਾਮ ਦੇ ਵਿੱਚ ਭਗਵਾਨ ਸ਼ੰਕਰ ਦਾ ਵੀ ਵਾਸ ਆ। ਸ਼ਿਵ ਤੇ ਸ਼ਕਤੀ ਦਾ ਬਹੁਤ ਅੱਛਾ ਮੇਲ ਆ ਬਟਾਲੇ 'ਚ ਤੇ ਇਸ ਉਪਲਕਸ਼ ਯਾਤਰਾ ਦਾ ਆਯੋਜਨ ਕਰਨਾ ਬਹੁਤ ਵਧੀਆ ਗੱਲ ਆ ਬਟਾਲਾ ਵਾਸੀਆਂ ਲਈ।
ਜਿੰਨੇ ਵੀ ਆਪਣੇ ਟੀਮ ਮੈਂਬਰ ਨੇ, ਪਲੀਜ਼ ਟਰੱਕ ਦੇ ਕੋਲ ਪਹੁੰਚੋ ਜੀ। ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਉੱਥੇ ਪਹੁੰਚੋ ਜੀ।
ਬਟਾਲਾ ਤੁਸੀਂ ਬਾਹਰ ਜਾ ਕੇ ਦੇਖੋ, ਭਗਤੀਮਈ ਹੋਇਆ ਦਾ ਹੈ।
ਅੱਗੇ ਹੀ ਬਹੁਤ ਲੇਟ ਹੈ ਜੀ।
ਹਰ ਰੋਜ਼ ਹਰ ਪਾਸੇ ਮਹਾਮਾਈ ਦੇ, ਭਗਵਾਨ ਸ਼ੰਕਰ ਦੇ ਜਗ- ਜਗ- ਅ, ਜੈਕਾਰੇ ਲੱਗ ਰਹੇ ਨੇ ਤੇ ਮੈਂ ਮਾਂ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਇਸ ਕਲੱਬ ਨੂੰ ਇਦਾਂ ਹੀ ਸ਼ਕਤੀ ਦੇਣ ਤੇ ਇਦਾਂ ਹੀ ਇਹ ਇਦਾਂ ਦੀ ਯਾਤਰਾ ਦਾ ਆਯੋਜਨ ਕਰਦੇ ਰਹਿਣ ਤੇ ਬਟਾਲੇ ਨੂੰ ਭਗਤੀਮय ਕਰਦੇ ਰਹਿਣ।
ਪਲੀਜ਼ ਜਿੰਨੇ ਵੀ ਜਾਣੇ ਆਪਣੇ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਉੱਥੇ ਪਹੁੰਚੋ ਜੀ। ਮਾਂ ਵੈਸ਼ਨੋ ਕਲੱਬ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ,
ਜੈ ਮਾਤਾ ਦੀ, ਜੈ ਸ਼ੰਕਰ ਦੀ।
ਜੀ, ਅੱਜ ਮਾਂ ਸ਼ੇਰਾਵਾਲੀ ਕਲੱਬ ਵੱਲੋਂ ਜਿਹੜਾ MahakalYatra ਬਟਾਲੇ 'ਚ ਕੱਢੀ ਜਾ ਰਹੀ ਹੈ, ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਬੰਮ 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 ਬੰਮ।
ਇਹ ਬੜੇ ਚੰਗੇ ਤੇ ਸੁਚੇਰੇ ਢੰਗ ਦੇ ਨਾਲ ਜਿਹੜਾ ਬਟਾਲੇ ਦੇ ਵਿੱਚ ਬੜਾ ਸ਼ਾਂਤੀਪੂਰਵਕ ਪ੍ਰੋਗਰਾਮ ਕਰਦੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮੈਂ ਮਹਾਕਾਲ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਧਾਰਮਿਕ ਪ੍ਰੋਗਰਾਮ ਹੁੰਦੇ ਰਹਿਣ। ਜੈ ਮਹਾਕਾਲ।